ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਬਿਜਲੀ ਬੋਰਡ ਮੁਰਦਾਬਾਦ! ਪੰਜਾਬ ਬਿਜਲੀ ਬੋਰਡ ਮੁਰਦਾਬਾਦ! ਕਿਸਾਨਾਂ ਨੂੰ 8 ਘੰਟੇ ਨਿਰਵਿਘਨ ਸਪਲਾਈ ਦਿਓ। ਪੂਰੀ ਕਰੋ, ਪੂਰੀ ਕਰੋ। ਬਿਜਲੀ ਸਪਲਾਈ ਪੂਰੀ ਕਰੋ, ਪੂਰੀ ਕਰੋ।
ਪੰਜਾਬ ਸਰਕਾਰ ਨੇ ਜੋ ਲੋਕਾਂ ਦੇ ਨਾਲ ਵਾਅਦੇ ਕੀਤੇ ਸੀ, ਉਹਨਾਂ ਵਾਅਦਿਆਂ ਤੋਂ ਮੁੱਕਰ ਗਈ ਸਰਕਾਰ। ਸਰਕਾਰ ਨੇ ਕਿਹਾ ਸੀ ਵੀ 8 ਘੰਟੇ ਲਗਾਤਾਰ ਜ਼ਿਮੀਂਦਾਰਾਂ ਨੂੰ ਜਿਹੜੀ ਆ ਬਿਨਾਂ ਵਿਘਨ ਤੋਂ ਦੂਜੀ ਲਾਈਟ ਦਿੱਤੀ ਜਾਵੇਗੀ, ਉਹ ਲਾਈਟ ਬਿਲਕੁਲ ਨਹੀਂ ਆ ਰਹੀ। ਸਰਕਾਰ ਨੂੰ ਚੇਤਾਵਨੀ ਦਿੰਦੇ ਆ ਕਿ ਤੁਸੀਂ 8 ਘੰਟੇ ਬਿਜਲੀ ਜਿਹੜੀ ਜ਼ਿਮੀਂਦਾਰਾਂ ਨੂੰ ਉਹ ਪੂਰੀ ਕਰਕੇ ਦਿਓ। ਜਿਸ ਮੰਗਾਂ ਨੂੰ ਲੈ ਕੇ ਤੁਸੀਂ ਸਰਕਾਰ ਦੇ ਵਿੱਚ ਆਏ ਹੋ, ਅੱਜ ਤੁਸੀਂ ਉਹਨਾਂ ਨੂੰ ਲੈ ਕੇ ਪਿੱਛੇ ਜਾਂਦੇ ਪਏ ਹੋ, ਹੱਥ ਪਿੱਛੇ ਖਿੱਚਦੇ ਪਏ ਹੋ। ਤੁਸੀਂ ਬਿਜਲੀ ਦਾ ਕੋਈ ਅਰੇਂਜਮੈਂਟ ਨਹੀਂ ਕੀਤਾ, ਤੁਸੀਂ ਕੋਈ ਸੀਜ਼ਨ ਤੋਂ ਪਹਿਲਾਂ ਕੋਈ ਤਿਆਰੀ ਨਹੀਂ ਕੀਤੀ, ਤੁਹਾਡੀ ਤਿਆਰੀ ਨਹੀਂ, ਫੇਲ ਆ ਸਰਕਾਰ। ਇਸ ਕਰਕੇ ਸਰਕਾਰ ਨੂੰ ਚੇਤਾਵਨੀ ਦਿੰਦੇ ਆ ਕਿ ਜ਼ਿਮੀਂਦਾਰ ਭਰਾਵਾਂ ਨੂੰ 8 ਘੰਟੇ ਲਾਈਟ ਜਿਹੜੀ ਪੂਰੀ ਦੇਣ ਦੀ ਆ ਤੁਸੀਂ ਵਾਅਦਾ ਕੀਤਾ ਸੀ, ਉਹਨੂੰ ਪੂਰਾ ਕਰੋ।
ਤੁਸੀਂ ਦੇਖ ਰਹੇ ਹੋ ਫਗਵਾੜਾ ਨਿਊਜ਼, ਮੈਂ ਹਾਂ ਤੁਹਾਡੇ ਨਾਲ ਅੰਜਲੀ। ਪਿਛਲੇ ਕੁਝ ਦਿਨਾਂ ਤੋਂ ਬਿਜਲੀ ਦੇ ਲੱਗ ਰਹੇ ਲੰਬੇ ਲੰਬੇ ਕੱਟਾਂ ਤੋਂ ਜਿੱਥੇ ਆਮ ਲੋਕ ਕਾਫੀ ਪਰੇਸ਼ਾਨ ਦਿਖਾਈ ਦੇ ਰਹੇ ਹਨ, ਉੱਥੇ ਹੀ ਬਿਜਲੀ ਦੇ ਲੱਗ ਰਹੇ ਲੰਬੇ ਕੱਟਾਂ ਤੋਂ ਕਿਸਾਨ ਭਾਈਚਾਰਾ ਵੀ ਕਾਫੀ ਪਰੇਸ਼ਾਨ ਦਿਖਾਈ ਦੇ ਰਿਹਾ ਹੈ। ਸਰਕਾਰ ਵੱਲੋਂ ਕਿਸਾਨਾਂ ਨੂੰ 8 ਘੰਟੇ ਬਿਜਲੀ ਦੀ ਸਪਲਾਈ ਨਾ ਮਿਲਣ ਦੇ ਚਲਦਿਆਂ ਸਮੂਹ ਜ਼ਿਮੀਂਦਾਰਾਂ ਨੇ ਅਕਾਲੀ ਦਲ ਦੇ ਦਿਹਾਤੀ ਇੰਚਾਰਜ ਰਜਿੰਦਰ ਸਿੰਘ ਚੰਦੀ ਦੀ ਅਗਵਾਈ ਹੇਠ ਫਗਵਾੜਾ ਵਿਖੇ ਪਾਵਰ ਕਾਰਪੋਰੇਸ਼ਨ ਦੇ ਦਫ਼ਤਰ ਬਾਹਰ ਰੋਸ ਪ੍ਰਦਰਸ਼ਨ ਕਰਦਿਆਂ ਨਾਅਰੇਬਾਜ਼ੀ ਕੀਤੀ। ਇਸ ਦੌਰਾਨ ਰਜਿੰਦਰ ਸਿੰਘ ਚੰਦੀ ਨੇ ਕਿਹਾ ਕਿ ਕਿਸਾਨਾਂ ਨੂੰ ਬਿਜਲੀ ਦੀ ਸਪਲਾਈ 8 ਘੰਟੇ ਨਾ ਮਿਲਣ ਦੇ ਰੋਸ ਵਜੋਂ ਐਕਸੀਅਨ ਫਗਵਾੜਾ ਨਾਲ ਮੁਲਾਕਾਤ ਕੀਤੀ ਗਈ ਅਤੇ ਉਹਨਾਂ ਨੇ ਦੱਸਿਆ ਕਿ ਇਸ ਉਪਰੰਤ ਨਾਲ ਹੀ ਉਹਨਾਂ ਵੱਲੋਂ ਇੱਕ ਮੰਗ ਪੱਤਰ ਐਸਡੀਐਮ ਫਗਵਾੜਾ ਜਸ਼ਨਜੀਤ ਸਿੰਘ ਨੂੰ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਕਿਸਾਨਾਂ ਨੂੰ ਬਿਜਲੀ ਨਾ ਮਿਲਣ ਕਾਰਨ ਉਹਨਾਂ ਦੇ ਝੋਨੇ ਦੀ ਫਸਲ ਦਾ ਕਾਫੀ ਨੁਕਸਾਨ ਹੋ ਰਿਹਾ ਹੈ ਤੇ ਉਹਨਾਂ ਨੇ ਸਰਕਾਰ ਕੋਲੋਂ ਮੰਗ ਕੀਤੀ ਹੈ ਕਿ ਕਿਸਾਨਾਂ ਨੂੰ 8 ਘੰਟੇ ਲਗਾਤਾਰ ਬਿਜਲੀ ਦਿੱਤੀ ਜਾਵੇ। ਹੋਰ ਅੱਗੇ ਗੱਲਬਾਤ ਕਰਦੇ ਹਾਂ, ਉਹਨਾਂ ਨੇ ਕੀ ਕਿਹਾ, ਦੇਖੋ ਪੂਰੀ ਖਬਰ। ਫਗਵਾੜਾ ਤੋਂ ਸੰਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਹਾਂਜੀ ਸਰ, ਅੱਜ ਬਿਜਲੀ ਬੋਰਡ ਦੇ ਬਾਹਰ ਧਰਨਾ ਦਿੱਤਾ, ਕਿਸ ਸੰਬੰਧ ਵਿੱਚ ਧਰਨਾ ਦਿੱਤਾ ਗਿਆ ਸਰ?
ਅੱਜ ਜੋ ਜ਼ਿਮੀਂਦਾਰਾਂ ਦੀਆਂ ਸਮੱਸਿਆਵਾਂ ਬਿਜਲੀ ਨੂੰ ਲੈ ਕੇ ਬਹੁਤ ਵੱਡੀਆਂ ਖੜੀਆਂ ਹੋਈਆਂ ਨੇ, ਇਹਨਾਂ ਨੂੰ ਅੱਜ ਪਾਣੀ ਦੀ ਬਹੁਤ ਜ਼ਰੂਰਤ ਹੈ। ਜਿਹੜਾ ਝੋਨਾ ਜਿੰਨਾ ਵੀ ਬੰਦਾ ਲਵਾ ਚੁੱਕਾ ਆ, ਉਹਨਾਂ ਦੇ ਝੋਨੇ ਦੇ ਵਿੱਚ ਇੱਕ ਵੀ ਤਿਪਕਾ ਪਾਣੀ ਨਹੀਂ। ਪੰਜਾਬ ਸਰਕਾਰ ਨੇ ਜੋ ਲੋਕਾਂ ਦੇ ਨਾਲ ਵਾਅਦੇ ਕੀਤੇ ਸੀ, ਉਹਨਾਂ ਵਾਅਦਿਆਂ ਤੋਂ ਮੁੱਕਰ ਗਈ ਸਰਕਾਰ। ਸਰਕਾਰ ਨੇ ਕਿਹਾ ਸੀ ਵੀ 8 ਘੰਟੇ ਲਗਾਤਾਰ ਜ਼ਿਮੀਂਦਾਰਾਂ ਨੂੰ ਜਿਹੜੀ ਆ ਬਿਨਾਂ ਵਿਘਨ ਤੋਂ ਜ਼ਮੀਨ ਦੂਜੀ ਲਾਈਟ ਦਿੱਤੀ ਜਾਵੇਗੀ। ਉਹ ਲਾਈਟ ਬਿਲਕੁਲ ਨਹੀਂ ਆ ਰਹੀ। 2-2.5 ਘੰਟੇ ਕਿਸੇ ਫੀਡਰ ਚ ਆਉਂਦੀ ਆ, ਕਿਸੇ ਚ 4 ਘੰਟੇ ਆਉਂਦੀ ਆ, 5 ਘੰਟੇ ਤੋਂ ਵੱਧ ਕਿਤੇ ਲਾਈਟ ਨਹੀਂ ਆ ਰਹੀ। ਇਸ ਕਰਕੇ ਜਿਹੜੇ ਜ਼ਿਮੀਂਦਾਰ ਭਰਾ ਨੇ, ਇਹ ਬਹੁਤ ਹੀ ਪਰੇਸ਼ਾਨ ਨੇ। ਇਹ ਕਈਆਂ ਦਿਨਾਂ ਤੋਂ ਇਹ ਗੱਲ ਕਰਦੇ ਪਏ ਸੀ ਆਪਸ ਵਿੱਚ ਹੀ ਜ਼ਿਮੀਂਦਾਰ ਭਰਾ ਵੀ ਅਸੀਂ ਐਕਸੀਅਨ ਸਾਹਿਬ ਨੂੰ ਜਾ ਕੇ ਮੰਗ ਪੱਤਰ ਦਈਏ ਤੇ ਉੱਥੇ ਜਾ ਕੇ ਧਰਨਾ ਲਾ ਕੇ ਬੈਠੀਏ ਵੀ ਜੋ ਸਰਕਾਰ ਨੇ ਸਾਡੇ ਨਾਲ ਜੋ ਵਾਅਦੇ ਕੀਤੇ ਸੀ ਉਹ ਪੂਰੇ ਕਿਉਂ ਨਹੀਂ ਕੀਤੇ। ਉਹਦੇ ਲਈ ਅਸੀਂ ਅੱਜ ਇੱਥੇ ਧਰਨਾ ਲਾ ਕੇ ਬੈਠੇ ਹਾਂ। ਤਾਂ ਅਸੀਂ ਜ਼ਿਮੀਂਦਾਰ ਭਰਾਵਾਂ ਦੇ ਨਾਲ ਆ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਤੇ ਇੱਥੇ ਐਕਸੀਅਨ ਦਫ਼ਤਰ ਨੂੰ ਵੀ ਬੇਨਤੀ ਕਰਦੇ ਹਾਂ ਕਿ ਇਹਨਾਂ ਨੂੰ ਪੂਰੀ ਬਿਜਲੀ ਦਿੱਤੀ ਜਾਵੇ, ਕਿਉਂਕਿ ਰੋਜੀ ਰੋਟੀ ਦਾ ਜਿਹੜਾ ਸਿਲਸਿਲਾ ਆ ਪੂਰੇ ਪੰਜਾਬ ਦਾ, ਪੂਰੇ ਇੰਡੀਆ ਦਾ, ਇਹ ਪੂਰਾ ਜਿਹੜਾ ਕਿਸਾਨ ਵੀਰ ਹੀ ਪੂਰਾ ਕਰਦਾ ਆ। ਇਸ ਕਰਕੇ ਇਹਨੂੰ ਸਤਾਉਣਾ ਸਮਝ ਲਓ ਬਹੁਤ ਹੀ ਮਹਿੰਗਾ ਪਵੇਗਾ ਸਰਕਾਰ ਨੂੰ। ਸਰਕਾਰ ਨੂੰ ਚੇਤਾਵਨੀ ਦਿੰਨੇ ਆ ਕਿ ਤੁਸੀਂ 8 ਘੰਟੇ ਬਿਜਲੀ ਜਿਹੜੀ ਜ਼ਿਮੀਂਦਾਰਾਂ ਨੂੰ ਉਹ ਪੂਰੀ ਕਰਕੇ ਦਿਓ। ਜਿਸ ਮੰਗਾਂ ਨੂੰ ਲੈ ਕੇ ਤੁਸੀਂ ਸਰਕਾਰ ਦੇ ਵਿੱਚ ਆਏ ਹੋ, ਅੱਜ ਤੁਸੀਂ ਉਹਨਾਂ ਨੂੰ ਲੈ ਕੇ ਪਿੱਛੇ ਜਾਂਦੇ ਪਏ ਹੋ, ਹੱਥ ਪਿੱਛੇ ਖਿੱਚਦੇ ਪਏ ਹੋ। ਤੁਸੀਂ ਬਿਜਲੀ ਦਾ ਕੋਈ ਅਰੇਂਜਮੈਂਟ ਨਹੀਂ ਕੀਤਾ, ਤੁਸੀਂ ਕੋਈ ਸੀਜ਼ਨ ਤੋਂ ਪਹਿਲਾਂ ਕੋਈ ਤਿਆਰੀ ਨਹੀਂ ਕੀਤੀ, ਤੁਹਾਡੀ ਤਿਆਰੀ ਨਹੀਂ, ਫੇਲ ਆ ਸਰਕਾਰ। ਇਸ ਕਰਕੇ ਸਰਕਾਰ ਨੂੰ ਚੇਤਾਵਨੀ ਦਿੰਨੇ ਆ ਕਿ ਜ਼ਿਮੀਂਦਾਰ ਭਰਾਵਾਂ ਨੂੰ 8 ਘੰਟੇ ਲਾਈਟ ਜਿਹੜੀ ਪੂਰੀ ਦੇਣ ਦੀ ਆ ਤੁਸੀਂ ਵਾਅਦਾ ਕੀਤਾ ਸੀ, ਉਹਨੂੰ ਪੂਰਾ ਕਰੋ ਜੀ।
ਇਲੈਕਸ਼ਨਾਂ ਦੇ ਦੌਰ ਦੇ ਉੱਪਰ ਆ ਕੇ ਵਾਅਦੇ ਤਾਂ ਬਥੇਰੇ ਕੀਤੇ ਸੀ ਕਿ ਕਹਿੰਦੇ ਸਰਕਾਰਾਂ ਕਹਿੰਦੀਆਂ ਸੀ ਕਿ ਅਸੀਂ 24-24 ਘੰਟੇ ਲਾਈਟ ਦਿੱਤੀ ਜਾਊਗੀ, ਤੇ ਅੱਜ ਮਤਲਬ ਕੀ ਕੀ ਕਹਿਣਾ ਚਾਹੁੰਦੇ ਇਸ ਬਾਰੇ ਤੁਸੀਂ?
ਮੈਂ ਕਿਹਾ ਜੀ ਬਿਲਕੁਲ ਉਹ ਖੋਖਲੇ ਸੀਗੇ। ਉਹ ਜਿੱਦਾਂ ਸੋਸ਼ਲ ਮੀਡੀਆ ਦੇ ਜ਼ਰੀਏ, ਝੂਠ ਬੋਲਣ ਦੇ ਜ਼ਰੀਏ ਸਰਕਾਰ ਆ ਗਈ ਆ। ਸਰਕਾਰ ਦੀ ਸੀਜ਼ਨ ਨੂੰ ਲੈ ਕੇ ਕੋਈ ਤਿਆਰੀ ਨਹੀਂ, ਹੜ੍ਹਾਂ ਨੂੰ ਲੈ ਕੇ ਕੋਈ ਤਿਆਰੀ ਨਹੀਂ। ਉਹ ਇਸ ਕਰਕੇ ਜ਼ਿਮੀਂਦਾਰ ਭਰਾ ਜਿਹੜੇ ਭੋਲੇ ਭਾਲੇ ਲੋਕਾਂ ਨੇ ਇਹਨਾਂ ਨੂੰ ਵੋਟਾਂ ਪਾਈਆਂ, ਇਹਨਾਂ ਦਾ ਵਿਸ਼ਵਾਸ ਕੀਤਾ ਵੀ ਅਸੀਂ ਦੂਜਿਆਂ ਨੂੰ ਇਹ ਵਧੀਆ ਸਿਲਸਿਲਾ ਚਲਾਉਣਗੇ, ਲੇਕਿਨ ਉਸ ਦੇ ਵਿੱਚ ਇਹ ਫੇਲ ਹੋਏ ਆ, ਬਿਲਕੁਲ 101% ਇਹ ਫੇਲ ਹੋਏ ਆ। ਅਸੀਂ ਸਰਕਾਰ ਨੂੰ ਕਹਿੰਦੇ ਆ ਕਿ ਤੁਸੀਂ ਇਹਨਾਂ ਨੂੰ ਜਿਹੜੇ ਵਾਅਦੇ ਪੂਰੇ ਕਰਨ ਨੂੰ ਤੁਸੀਂ ਕਿਹਾ ਸੀ, ਉਹ ਪੂਰੇ ਕਰਕੇ ਦਿਖਾਓ।
ਸੀਐਮ ਸਾਹਿਬ ਨੂੰ ਮਿਲੇ ਆ, ਕਿਸ ਸੰਬੰਧ ਦੇ ਵਿੱਚ ਮਿਲੇ ਆ ਤੁਸੀਂ ਅੱਜ?
ਅੱਜ ਅਸੀਂ ਸਮੁੱਚੇ ਫਗਵਾੜੇ ਦੇ ਕਿਸਾਨਾਂ ਵੱਲੋਂ ਪਾਵਰ ਕਾਰਪੋਰੇਸ਼ਨ ਦੇ ਜਿਹੜਾ ਕਿਸਾਨਾਂ ਨੂੰ ਵਿਸ਼ਵਾਸ ਦਿੱਤਾ ਸੀ ਕਿ ਪੈਡੀ ਦੇ ਸੀਜ਼ਨ, ਝੋਨੇ ਦੇ ਸੀਜ਼ਨ ਦੇ ਵਿੱਚ 8 ਘੰਟੇ ਨਿਰਵਿਘਨ ਸਪਲਾਈ ਦਿੱਤੀ ਜਾਏਗੀ, ਉਹਦੇ ਸਬੰਧ ਵਿੱਚ ਪਿਛਲੇ ਇੱਕ ਹਫ਼ਤੇ ਤੋਂ ਅਸੀਂ ਬੜੇ ਤੰਗ ਹਾਂ, ਕਿਉਂਕਿ 2-3 ਦਿਨ ਤੱਕ ਘਰਾਂ ਦੀ ਸਪਲਾਈ ਵੀ ਬੰਦ ਰਹੀ, 3 ਘੰਟੇ ਆਉਂਦੀ ਸੀ, 3 ਘੰਟੇ ਚਲੀ ਜਾਂਦੀ ਸੀ। ਫਿਰ ਅਸੀਂ ਯਤਨ ਕੀਤਾ ਕਿ ਸਾਨੂੰ ਉਹਨਾਂ ਨਾਲ ਸੰਪਰਕ ਕਰਨ ਦਾ। ਹੁਣ ਅਸੀਂ ਐਕਸੀਅਨ ਸਾਹਿਬ ਵੱਲ ਵੀ ਗਏ ਸੀ ਤੇ ਐਕਸੀਅਨ ਸਾਹਿਬ ਅੱਜ ਛੁੱਟੀ ਤੇ ਨੇ, ਉੱਥੇ ਮੈਮੋਰੰਡਮ ਦਿੱਤਾ ਹੈ ਔਰ ਐਸਡੀਐਮ ਸਾਹਿਬ ਨੂੰ ਵੀ ਮੈਮੋਰੰਡਮ ਦਿੱਤਾ ਹੈ ਤਾਂ ਕਿ ਜਿਹੜੀ 8 ਘੰਟੇ ਸਾਨੂੰ ਨਿਰਵਿਘਨ ਸਪਲਾਈ ਦਿੱਤੀ ਜਾਏ। ਝੋਨੇ ਦੀ ਤਕਰੀਬਨ 100% ਬਿਜਾਈ ਹੋ ਗਈ ਹੈ, ਸਾਰਾ ਖਰਚਾ ਕਿਸਾਨ ਕਰ ਚੁੱਕੇ ਨੇ। ਉੱਪਰੋਂ ਮੌਸਮ ਜਿਹੜਾ ਹੈ ਉਹ ਬੜਾ ਬੇਹਾਲ ਹੈ।
ਗਰਮੀ ਦਾ ਮੌਸਮ ਹੈ, ਇਸ ਕਰਕੇ ਅਸੀਂ ਯਤਨ ਕਰ ਰਹੇ ਹਾਂ ਕਿ ਜਿਹੜੀ ਸਾਡੀ ਸਮੱਸਿਆ ਦਾ ਜਲਦ ਹੱਲ ਕੀਤਾ ਜਾਏ, ਨਹੀਂ ਤਾਂ ਕਿਸਾਨ ਵੀਰ ਧਰਨੇ ਪ੍ਰਦਰਸ਼ਨ ਦੇ ਲਈ ਸਖਤ ਐਕਸ਼ਨ ਲੈਣ ਦੇ ਲਈ ਮਜਬੂਰ ਹੋਣਗੇ। ਪੰਜਾਬ ਸਰਕਾਰ ਨੂੰ ਵੀ ਗੁਜ਼ਾਰਿਸ਼ ਹੈ ਕਿ ਸਾਡੀ ਸਮੱਸਿਆ ਸੁਣ ਕੇ ਜਲਦ ਹੱਲ ਕੀਤਾ ਜਾਏ ਔਰ ਅਸੀਂ ਇਸ ਗੱਲ ਲਈ ਆਸਵੰਦ ਹਾਂ ਕਿ ਪ੍ਰਸ਼ਾਸਨ ਅਤੇ ਸਰਕਾਰ ਸਾਡੀ ਸਮੱਸਿਆ ਵੱਲ ਧਿਆਨ ਦੇਵੇਗੀ ਔਰ ਕੱਲ ਫੇਰ ਅਸੀਂ ਐਕਸੀਅਨ ਸਾਹਿਬ ਨੂੰ ਮਿਲਾਂਗੇ, ਨਹੀਂ ਤਾਂ ਫੇਰ ਅਸੀਂ ਜਿਹੜਾ ਆ ਅਗਲੀ ਵੱਡੀ ਮੀਟਿੰਗ ਕਰਕੇ ਉਹ ਜਿਹੜਾ ਟ੍ਰੈਫਿਕ ਜਾਮ ਵਰਗੀ ਜਿਹੜੀ ਸਮੱਸਿਆ ਜਿਹਦੇ ਵਿੱਚ ਸਾਰੇ ਲੋਕਾਂ ਨੂੰ ਦਿੱਕਤ ਆਉਂਦੀ ਹੈ, ਅਸੀਂ ਵੀ ਉਹ ਮਹਿਸੂਸ ਕਰਦੇ ਹਾਂ, ਪਰ ਸਾਡੀ ਫਿਰ ਮਜਬੂਰੀ ਹੋਏਗੀ ਕਿ ਅਸੀਂ ਇਹ ਟ੍ਰੈਫਿਕ ਜਾਮ ਵੀ ਕਰਾਂਗੇ, ਧਰਨਾ ਪ੍ਰਦਰਸ਼ਨ ਵੀ ਕਰਾਂਗੇ ਔਰ ਆਪਣੇ ਹੱਕਾਂ ਦੇ ਲਈ ਸੰਘਰਸ਼ ਵੀ ਕਰਾਂਗੇ।
ਅੱਜ ਕਿੰਨੇ ਪਿੰਡਾਂ ਦੇ ਲੋਕ ਇਕੱਠੇ ਹੋਏ ਆ ਸਰ?
ਅੱਜ ਤਕਰੀਬਨ 10-12 ਪਿੰਡਾਂ ਦੇ ਲੋਕ ਜਿਹੜੇ ਇਕੱਠੇ ਹੋਏ ਨੇ, ਚਹੇੜੂ ਤੋਂ, ਰਾਣੀਪੁਰ ਤੋਂ, ਮਾਧੋਪੁਰ ਤੋਂ, ਵਰਨਾ ਤੋਂ, ਖਾਟੀ ਤੋਂ, ਪਲਾਹੀ ਤੋਂ ਔਰ ਜਗਪਾਲਪੁਰ ਤੋਂ ਔਰ ਦੋ ਤਿੰਨ ਪਿੰਡਾਂ ਦੇ ਜਿਹੜੇ ਸਰਪੰਚ ਵੀ ਨਾਲ ਹਾਜ਼ਰ ਆਏ ਨੇ। ਔਰ ਮੈਂ ਪ੍ਰਸ਼ਾਸਨ ਅੱਗੇ ਫਿਰ ਬੇਨਤੀ ਕਰਾਂਗਾ, ਸਰਕਾਰ ਅੱਗੇ ਬੇਨਤੀ ਕਰਾਂਗਾ ਕਿ ਕਿਸਾਨਾਂ ਦਾ ਹੱਲ ਕੀਤਾ ਜਾਏ ਤਾਂ ਕਿ ਇਹਨਾਂ ਦੀ ਜਿਹੜੀ ਬੀਜੀ ਹੋਈ ਫਸਲ ਉਹ ਤਬਾਹ ਨਾ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।